ਅ, ਮੇਰਾ ਨਾਮ ਡਾਕਟਰ ਲਵਦੀਪ ਸਿੰਘ ਹੈ ਜੀ, ਮੈਂ ਈਐਮਓ ਇੱਥੇ ਸਿਵਲ ਹਸਪੀਟਲ 'ਚ।
ਕੀ ਮਾਮਲਾ ਹੈ ਕਿ ਇੱਥੇ ਫਾਇਰਿੰਗ ਵਾਲਾ ਮਾਮਲਾ ਹੋਇਆ ਹੈ?
ਇਹ ਸਾਡੇ ਕੋਲ ਪੇਸ਼ੈਂਟ ਆਏ ਹੈ, ਅ, ਇੱਕ ਦੇ ਗੋਡੇ ਤੇ ਫਾਇਰ ਆਰਮ ਦੀ ਹਿਸਟਰੀ ਹੈ। ਅਸੀਂ ਸੀਟੀ ਸਕੈਨ ਕਰਵਾਇਆ ਤੇ ਉਸ 'ਚ ਸ਼ਰਲੇ ਪਾਏ ਗਏ ਨੇ। ਗੋਲੀ ਤਾਂ ਟੱਚ ਹੋ ਕੇ ਲੰਘ ਗਈ ਹੈ, ਬਟ ਸ਼ਰਲੇ ਪ੍ਰੈਜ਼ੈਂਟ ਨੇ, ਦਸ ਤੋਂ ਪੰਦਰਾਂ ਗੋਡੇ 'ਚ ਪ੍ਰੈਜ਼ੈਂਟ ਹੈ।
ਕਿੰਨੇ ਵਿਅਕਤੀ ਆਏ ਨੇ?
ਇਹ ਸਾਡੇ ਕੋਲ ਚਾਰ ਜਣੇ ਆਏ ਹੈ, ਓਪੋਜ਼ਿਟ ਪਾਰਟੀ ਦੋ ਇੱਕ ਪਾਰਟੀ ਤੇ ਦੋ ਐਂਟੀ ਪਾਰਟੀ ਦੇ ਨੇ।
ਇੱਥੇ ਤੁਹਾਡੇ ਕੋਲ ਇਲਾਜ ਦੀ ਨਹੀਂ ਹੈ?
ਹਾਂ, ਸਾਡੇ ਕੋਲ ਇੱਥੇ ਐਡਮਿਟ ਹੋਏ।
ਠੀਕ ਹੈ ਵੈਸੇ ਇਸ ਇਸ ਚੀਜ਼ ਨੂੰ?
ਠੀਕ ਹੈ, ਹਾਂ, ਜਿਹੜਾ ਗੋਲੀ ਵੱਜਣ ਵਾਲਾ ਥੋੜ੍ਹਾ ਲੱਗ ਰਿਹਾ ਸੀ, ਬਟ ਉਹ ਠੀਕ ਹੈ, ਸ਼ਰਲੇ ਹੀ ਹੈ, ਉੱਪਰ ਹੀ ਹੈ, ਮ- ਕੋਈ ਬੋਨ ਡੀਪ ਨਹੀਂ ਹੈ, ਕੋਈ ਜ਼ਿਆਦਾ ਡੂੰਘੀ ਨਹੀਂ ਹੈ।
ਗੱਲ ਕੀ ਜੀ, ਧੱਕੇ ਨਾਲ ਖਾਲ ਪਾਉਂਦੇ ਸੀਗੇ ਜੀ, ਅਸੀਂ ਹਟਾਉਂਦੇ ਸੀ, ਉੱਥੇ ਫਾਇਰ ਮਾਰੇ ਸਿੱਧੇ ਇਹਨਾਂ ਨੇ।
ਕਿਹੜਾ ਪਿੰਡ ਹੈ?
ਕੋਟ ਸ਼ਮੀਰ ਹੈ ਜੀ।
ਕਾਹਦਾ ਰੌਲਾ ਕਾਹਦਾ ਤੁਹਾਡਾ?
ਰੌਲਾ ਸਾਡਾ ਖਾਲ ਦਾ ਜੀ।
ਕਿੰਨੇ ਕੁ ਚਿਰ ਤੋਂ ਚੱਲ ਰਿਹਾ ਇਹ?
ਇਹ ਹੋ ਗਈ ਦੋ ਮਹੀਨੇ, ਸਾਰੇ ਕਿਤੇ ਸਟੇ ਸਟੂ ਸਾਰਾ ਕੁਛ ਆ ਸਾਡੇ ਕੋਲੇ, ਸਾਰਾ ਕੁਛ ਦੇ ਰੱਖਿਆ ਹੈ। ਚੌਂਕੀ ਇੰਚਾਰਜ ਨੂੰ ਸਾਰਾ ਕੁਛ ਪਤਾ ਹੈ ਜੀ, ਤੇ ਜੀ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਜੀ। ਗੁਰਜੀਤ ਸਿੰਘ ਹੈ ਜੀ। ਗੱਲ ਕੀ ਜੀ, ਧੱਕੇ ਨਾਲ ਖਾਲ ਪਾਉਂਦੇ ਸੀਗੇ ਜੀ, ਅਸੀਂ ਹਟਾਉਂਦੇ ਸੀ, ਉੱਥੇ ਫਾਇਰ ਮਾਰੇ ਸਿੱਧੇ ਇਹਨਾਂ ਨੇ।
ਕਿਹੜਾ ਪਿੰਡ ਹੈ?
ਕੋਟ ਸ਼ਮੀਰ ਹੈ ਜੀ।
ਕਾਹਦਾ ਰੌਲਾ ਕਾਹਦਾ ਤੁਹਾਡਾ?
ਰੌਲਾ ਸਾਡਾ ਖਾਲ ਦਾ ਜੀ।
ਕਿੰਨੇ ਕੁ ਚਿਰ ਤੋਂ ਚੱਲ ਰਿਹਾ ਇਹ?
ਇਹ ਹੋ ਗਈ ਦੋ ਮਹੀਨੇ, ਸਾਰੇ ਕਿਤੇ ਸਟੇ ਸਟੂ ਸਾਰਾ ਕੁਛ ਆ ਸਾਡੇ ਕੋਲੇ, ਸਾਰਾ ਕੁਛ ਦੇ ਰੱਖਿਆ ਹੈ। ਚੌਂਕੀ ਇੰਚਾਰਜ ਨੂੰ ਸਾਰਾ ਕੁਛ ਪਤਾ ਹੈ ਜੀ, ਤੇ ਜੀ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਜੀ। ਅੱਜ ਅਸੀਂ ਵੀ ਖਾਲ ਪਾਉਂਦੇ ਸੀ, ਅਸੀਂ ਪਾਉਣ ਨਹੀਂ ਦਿੰਦੇ ਸੀ। ਪੰਦਰਾਂ ਵੀਹ ਜਣੇ ਜੀ, ਫਾਇਰ ਮਾਰਿਆ ਸਿੱਧਾ ਜੀ, ਮੇਰੇ ਮਾਰਿਆ, ਇੱਕ ਮੇਰੇ ਮੁੰਡੇ ਦੇ ਮਾਰਿਆ।
ਅ, ਮੇਰਾ ਨਾਮ ਡਾਕਟਰ ਲਵਦੀਪ ਸਿੰਘ ਹੈ ਜੀ, ਮੈਂ ਈਐਮਓ ਇੱਥੇ ਸਿਵਲ ਹਸਪੀਟਲ 'ਚ।
ਕੀ ਮਾਮਲਾ ਹੈ ਕਿ ਇੱਥੇ ਫਾਇਰਿੰਗ ਵਾਲਾ ਮਾਮਲਾ ਹੋਇਆ ਹੈ?
ਇਹ ਸਾਡੇ ਕੋਲ ਪੇਸ਼ੈਂਟ ਆਏ ਹੈ, ਅ, ਇੱਕ ਦੇ ਗੋਡੇ ਤੇ ਫਾਇਰ ਆਰਮ ਦੀ ਹਿਸਟਰੀ ਹੈ। ਅਸੀਂ ਸੀਟੀ ਸਕੈਨ ਕਰਵਾਇਆ ਤੇ ਉਸ 'ਚ ਸ਼ਰਲੇ ਪਾਏ ਗਏ ਨੇ। ਗੋਲੀ ਤਾਂ ਟੱਚ ਹੋ ਕੇ ਲੰਘ ਗਈ ਹੈ, ਬਟ ਸ਼ਰਲੇ ਪ੍ਰੈਜ਼ੈਂਟ ਨੇ, ਦਸ ਤੋਂ ਪੰਦਰਾਂ ਗੋਡੇ 'ਚ ਪ੍ਰੈਜ਼ੈਂਟ ਹੈ।
ਕਿੰਨੇ ਵਿਅਕਤੀ ਆਏ ਨੇ?
ਇਹ ਸਾਡੇ ਕੋਲ ਚਾਰ ਜਣੇ ਆਏ ਹੈ, ਓਪੋਜ਼ਿਟ ਪਾਰਟੀ ਦੋ ਇੱਕ ਪਾਰਟੀ ਤੇ ਦੋ ਐਂਟੀ ਪਾਰਟੀ ਦੇ ਨੇ।
ਇੱਥੇ ਤੁਹਾਡੇ ਕੋਲ ਇਲਾਜ ਦੀ ਨਹੀਂ ਹੈ?
ਹਾਂ, ਸਾਡੇ ਕੋਲ ਇੱਥੇ ਐਡਮਿਟ ਹੋਏ।
ਠੀਕ ਹੈ ਵੈਸੇ ਇਸ ਚੀਜ਼ ਨੂੰ?
ਠੀਕ ਹੈ, ਹਾਂ, ਜਿਹੜਾ ਗੋਲੀ ਵੱਜਣ ਵਾਲਾ ਥੋੜ੍ਹਾ ਲੱਗ ਰਿਹਾ ਸੀ, ਬਟ ਉਹ ਠੀਕ ਹੈ, ਸ਼ਰਲੇ ਹੀ ਹੈ, ਉੱਪਰ ਹੀ ਹੈ, ਮ- ਕੋਈ ਬੋਨ ਡੀਪ ਨਹੀਂ ਹੈ, ਕੋਈ ਜ਼ਿਆਦਾ ਡੂੰਘੀ ਨਹੀਂ ਹੈ।
ਜੀ, ਉਹਦਾ ਲੈਂਡ ਦਾ ਡਿਸਪਿਊਟ ਚੱਲ ਰਿਹਾ ਕੋਟ ਸ਼ਮੀਰ 'ਚ। ਉਹ 'ਚ ਦੋਨੋਂ ਧਿਰਾਂ ਆਪਸ 'ਚ ਲੜੀਆਂ, ਦੋਨਾਂ ਨੇ ਇੱਕ ਦੂਜੇ ਦੇ ਉੱਪਰ ਫਾਇਰ ਕੀਤੇ, ਚਾਰ ਜਣੇ ਜ਼ਖਮੀ। ਸਾ- ਦੋਨਾਂ ਧਿਰਾਂ ਦੇ ਬਿਆਨ ਲਿਖ ਕੇ ਪਰਚਾ ਕਰਾਂਗੇ ਕ੍ਰਾਸ।
ਠੀਕ।